ਅੱਜ ਇਹ ਧਰਤੀ ਜਿਹੜੀ ਹੈ, ਇਹ ਇਸ ਗੱਲੋਂ ਖੁਸ਼ਕਿਸਮਤ ਹੈ ਕਿ ਇਸ ਧਰਤੀ ਦੇ ਪੁੱਤਰਾਂ ਨੂੰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੇ ਆਪਣੇ ਹਿਰਦਿਆਂ 'ਚ ਵਸਾਇਆ ਹੋਇਆ, ਯਾਦ ਰੱਖਿਆ ਹੋਇਆ ਉਹਨਾਂ ਕੁਰਬਾਨੀਆਂ ਨੂੰ। ਇਹੀ ਆਪਣੀ ਕੌਮ ਦੀ ਖਾਸੀਅਤ ਹੈ। ਜਗ੍ਹਾ ਜਗ੍ਹਾ ਲੰਗਰ ਲੱਗੇ ਨੇ, ਜਗ੍ਹਾ ਜਗ੍ਹਾ ਤੇ ਜੋ ਜਿਹਦਾ ਸਰਦਾ ਹੈ, ਜਿਵੇਂ ਸਰਦਾ ਹੈ, ਉਹਨੇ ਆਪਣਾ ਆਪ ਨਿਛਾਵਰ ਕਰ ਰੱਖਿਆ ਹੈ। ਲੋਕਲ ਦੁਕਾਨਦਾਰ ਉਹ ਦੁਕਾਨਾਂ ਖੋਲੀ ਬੈਠੇ ਆ, ਜੋ ਉਹਨਾਂ ਕੋਲੇ ਹੈਗਾ ਭਾਈ ਲੈ ਜਾਓ। ਕਿਸੇ ਨੇ ਗੱਡੀਆਂ ਮੁਫਤ ਲਾਈਆਂ ਹੋਣਗੀਆਂ, ਕਿਸੇ ਨੇ ਕੋਈ ਸੇਵਾ, ਕਿਸੇ ਨੇ ਲੰਗਰ ਦੀ ਸੇਵਾ, ਕਿਸੇ ਨੇ ਜੋੜਿਆਂ ਦੀ ਸੇਵਾ, ਕਿਸੇ ਨੇ ਕੋਈ ਸੇਵਾ ਸੰਭਾਲੀ ਹੋਈ ਹੈ। ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਗੁਰੂਆਂ ਤੋਂ, ਇਹਨਾਂ ਸ਼ਹੀਦਾਂ ਤੋਂ ਹੀ ਆਪਾਂ ਆਸ਼ੀਰਵਾਦ ਲੈਣਾ ਕਿ ਸੁਮੱਤ ਬਖਸ਼ਿਓ, ਸਾਨੂੰ ਬਲ ਬਖਸ਼ਿਓ। ਲੜਾਈ ਉਸ ਵੇਲੇ ਵੀ ਜ਼ੁਲਮ ਦੇ ਖਿਲਾਫ ਸੀ, ਲੜਾਈ ਅੱਜ ਵੀ ਜ਼ੁਲਮ ਦੇ ਖਿਲਾਫ ਹੀ ਚੱਲੀ ਜਾਂਦੀ ਹੈ, ਕਿਉਂਕਿ ਜਿਹੜੇ ਜ਼ਾਲਮ ਨੇ ਉਹਨਾਂ ਨੂੰ ਐਂ ਲੱਗਦਾ ਕਿ ਕੋਈ ਗੱਲ ਨਹੀਂ, 5 ਕੁ ਸਾਲਾਂ ਵਾਸਤੇ ਸਾਨੂੰ ਲੋਕਾਂ ਨੇ ਇੱਧਰ ਉੱਧਰ ਕੀਤਾ, ਬਾਅਦ ਚ ਲੋਕ ਭੁੱਲ ਜਾਣਗੇ, ਯਾਦਦਾਸ਼ਤ ਕਮਜ਼ੋਰ ਹੈ ਲੋਕਾਂ ਦੀ, ਅਸੀਂ ਫੇਰ ਆ ਜਾਂਗੇ। ਇਸ ਕਰਕੇ ਉਹਦੀਆਂ ਵਾਰੀਆਂ ਉਡੀਕੀ ਜਾਂਦੇ ਆ, ਸਾਡੀ ਵਾਰੀ ਆਊਗੀ। ਵਾਰੀ ਕਾਹਦੀ? ਵਾਰੀ ਸੇਵਾ ਦੀ ਤਾਂ ਵਾਰੀ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਵਾਰੀ ਲੁੱਟਣ ਦੀ, ਵੀ ਸਾਡੀ ਲੁੱਟਣ ਦੀ ਵਾਰੀ ਆਊਗੀ। ਦੇਖ ਲਓ ਤੁਸੀਂ ਕਿਵੇਂ ਤੜਫੇ ਪਏ ਨੇ ਵਾਰੀਆਂ ਵਾਸਤੇ ਵੀ ਵਾਰੀ ਆਊਗੀ। ਤੁਸੀਂ ਸੁਣੇ ਹੋਣੇ ਕਿੱਲ ਕਿੱਲ ਕੇ ਬੋਲਣ ਲੱਗ ਗਏ ਵੀ ਉਹ ਝਾੜੂ ਨੂੰ ਪਤਾ ਨਹੀਂ ਕਿੱਥੇ ਸਿੱਟ ਦੋ, ਚੁੱਲ੍ਹੇ ਸਿੱਟ ਦੋ, 150 ਰੁਪਏ ਦਾ ਆਉਂਦਾ ਇੱਕ, ਕਿਉਂ ਨੁਕਸਾਨ ਕਰਾਓਗੇ ਲੋਕਾਂ ਦਾ ਯਾਰ। ਉਹ ਤੋਂ ਬਾਅਦ ਝਾੜੂ, ਇਹ ਜਿਹੜਾ ਸਾਡੇ ਵਾਲਾ ਝਾੜੂ ਹੈ ਨਾ, ਇਹ ਰਾਜਨੀਤਿਕ ਗੰਦਗੀ ਸਾਫ਼ ਕਰਦਾ ਹੈ। ਲੋਕਾਂ ਦਾ ਝਾੜੂ ਤਾਂ ਉਹਨਾਂ ਦਾ ਵਿਹੜਾ ਸਾਫ਼ ਕਰਦਾ, ਉਹਨਾਂ ਦਾ ਘਰ ਸਾਫ਼ ਕਰਦਾ, ਮਕਾਨ ਸਾਫ਼ ਕਰਦਾ, ਦੁਕਾਨ ਸਾਫ਼ ਕਰਦਾ। ਇਹ ਆਮ ਆਦਮੀ ਪਾਰਟੀ ਵਾਲਾ ਝਾੜੂ ਇਹ ਰਾਜਨੀਤਿਕ ਗੰਦਗੀ ਸਾਫ਼ ਕਰਦਾ ਹੈ। ਹੁਣ ਤੁਸੀਂ ਦੇਖ ਲਓ, ਸਾਰੇ ਇਕੱਠੇ ਹੋਏ ਹੋਏ ਆ, ਇੱਕੋ ਗੱਲ ਤੇ ਲੱਗੇ ਆ, ਮੈਨੂੰ ਗਾਲਾਂ ਕੱਢਣ ਲੱਗੇ ਹੋਏ ਆ ਬਸ। ਉਸ ਚੱਕਰ 'ਚ ਪਹਾੜੇ ਵੀ ਭੁੱਲ ਗਏ, ਉਸ ਚੱਕਰ 'ਚ ਪਤਾ ਹੀ ਨਹੀਂ ਕੀ ਕੀ ਬੋਲੀ ਜਾਂਦੇ ਆ। ਬਸ ਉਹਨਾਂ ਦੇ 24 ਘੰਟੇ ਦਿਮਾਗ 'ਚ ਇਹ ਹੈ ਵੀ ਇਹ ਯਾਰ ਕਿੱਥੋਂ ਆ ਗਏ, ਆਮ ਘਰਾਂ ਦੇ ਮੁੰਡੇ, ਆਮ ਘਰਾਂ ਦੇ ਧੀਆਂ ਪੁੱਤ ਕਿੱਥੋਂ ਆ ਗਏ, ਕਿਉਂ ਆ ਗਏ, ਸਾਡੀ ਵਾਰੀ ਕਿਉਂ ਨਹੀਂ ਆਈ? ਇਹ ਵਾਰੀਆਂ ਉਡੀਕੀ ਜਾਂਦੇ ਆ। ਵੀਰੋ, ਵਾਰੀਆਂ ਜਿਹੜੀਆਂ ਨੇ ਨਾ, ਉਹਨਾਂ ਦੀ ਬੜੀ ਮਹੱਤਤਾ ਹੈ। ਇੱਕ ਮੈਂ ਤੁਹਾਨੂੰ ਗੱਲ ਸੁਣਾਉਣਾ। ਇੱਕ ਰਾਜਾ ਸੀ, ਉਹ ਰਾਜਾ ਆਪਣੇ ਵਜ਼ੀਰਾਂ ਨੂੰ, ਆਪਣੇ ਸਲਾਹਕਾਰਾਂ ਨੂੰ ਬੁਲਾ ਕੇ ਕਹਿੰਦਾ, ਲੋਕ ਮੈਨੂੰ ਪਿਆਰ ਕਿਵੇਂ ਕਰਨਗੇ? ਮੈਂ ਰਾਜਾ ਉਹਨਾਂ ਦਾ, ਪਰ ਮੈਨੂੰ ਓਨਾ ਪਿਆਰ ਨਹੀਂ ਕਰਦੇ, ਮੇਰੀ ਬੱਲੇ ਬੱਲੇ ਨਹੀਂ ਕਰਦੇ। ਜਿੱਧਰ ਦੀ ਮੈਂ ਜਾਨਾ, ਮੈਨੂੰ ਸਲਾਮਾਂ ਨਹੀਂ ਹੁੰਦੀਆਂ। ਕੀ ਕਰ ਸਕਦਾ ਮੈਂ? ਉਹ ਵਜ਼ੀਰਾਂ ਨੇ, ਸਲਾਹਕਾਰਾਂ ਨੇ ਸਲਾਹ ਦੇਤੀ, ਕਹਿੰਦੇ ਜੀ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਖੋਲ ਦਿਓ, ਲੋਕ ਬੱਲੇ ਬੱਲੇ ਕਰ ਦੇਣਗੇ ਵੀ ਕਮਾਲ ਹੋ ਗਈ ਜੀ। ਕਹਿੰਦਾ ਅੱਛਾ ਠੀਕ ਹੈ ਗੱਲ। ਉਹਨੇ ਅਨਾਉਂਸਮੈਂਟ ਕਰਾਤੀ ਵੀ ਕੱਲ ਨੂੰ ਰਾਜਾ ਸਾਹਿਬ ਜਿਹੜੇ ਨੇ ਉਹ ਆਪ ਖਜ਼ਾਨੇ ਦੇ ਮੂਹਰੇ ਖੜ ਕੇ ਖਜ਼ਾਨਾ ਲੋਕਾਂ ਵੱਲ ਖੋਲਣਗੇ, ਹੀਰੇ ਜਵਾਹਰਾਤ ਮੋਤੀ ਸੋਨਾ ਲੋਕਾਂ ਨੂੰ ਦੇਣਗੇ। ਲੋਕਾਂ ਦੀਆਂ ਲਾਈਨਾਂ ਲੱਗ ਗਈਆਂ, ਉਹ ਰਾਜਾ ਵੰਡਣ ਲੱਗ ਗਿਆ ਹੀਰੇ ਜਵਾਹਰਾਤ, ਆਪਣਾ ਖਜ਼ਾਨਾ ਵੰਡਣ ਲੱਗ ਗਿਆ। ਇੱਕ ਫਕੀਰ ਬੰਦਾ ਵਿੱਚ ਆ ਗਿਆ, ਮਸਤ ਫਕੀਰ ਬੰਦਾ, ਰੱਬ ਦਾ ਬੰਦਾ, ਲਾਈਨ 'ਚ ਲੱਗਿਆ ਹੋਇਆ। ਘੰਟੇ ਕੁ ਬਾਅਦ ਉਹਦੀ ਵਾਰੀ ਆਈ ਤਾਂ ਉਹਨੇ ਦੇਖਿਆ ਸਾਈਡ ਤੇ ਇੱਕ ਬੰਦਾ ਖੜਾ ਸੀ, ਆਜਾ ਸੀ, ਤੁਰਿਆ ਨਹੀਂ ਜਾਂਦਾ ਸੀ, ਅਪਾਹਜ ਸੀ। ਉਹ ਕਹਿੰਦਾ ਯਾਰ ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਇਹ ਤਾਂ ਲਾਈਨ ਹੀ 1.5 ਘੰਟੇ ਦੀ ਹੋਈ ਪਈ ਐ, ਤੇਰੀ ਤਾਂ ਵਾਰੀ ਨਹੀਂ ਆਉਣੀ ਯਾਰ ਇਸ ਹਿਸਾਬ ਨਾਲ। ਤੂੰ ਐਂ ਕਰ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਦੁਬਾਰੇ ਆ ਜਾਨਾ। ਉਹ ਆਪਣੀ ਵਾਰੀ ਉਹਨੂੰ ਦੇ ਕੇ ਆਪ ਫੇਰ ਪਿੱਛੇ ਲੱਗ ਗਿਆ ਲਾਈਨ ਦੇ। ਜਦੋਂ ਫੇਰ ਵਾਰੀ ਆਈ 1.5 ਘੰਟੇ ਬਾਅਦ, ਫੇਰ ਕੋਈ ਖੜਾ ਸੀ ਇੱਕ, ਕੋਈ ਅੱਖਾਂ ਤੋਂ ਅੰਨਾ ਬੰਦਾ ਸੀ। ਕਹਿੰਦਾ ਯਾਰ ਤੈਨੂੰ ਤਾਂ ਦਿਖਦਾ ਵੀ ਨਹੀਂ, ਤੂੰ ਕਦੋਂ ਲਾਈਨ 'ਚ ਲੱਗੇਗਾ ਬਈ, ਲਾਈਨ ਹੀ ਬਹੁਤ ਲੰਬੀ ਹੋਈ ਜਾਂਦੀ ਹੈ, ਤੇਰੀ ਤਾਂ ਨਹੀਂ ਵਾਰੀ ਆਉਣੀ, ਤੂੰ ਆ ਜਾ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਪਿੱਛੇ ਲਾਈਨ 'ਚ ਦੁਬਾਰੇ ਲੱਗ ਜਾਂਦਾ, ਮੈਂ ਦੁਬਾਰੇ ਆ ਜਾਊਂਗਾ। ਦੋ ਵਾਰੀ, ਤਿੰਨ ਵਾਰੀ, ਪੰਜ ਸੱਤ ਵਾਰੀਆਂ ਜਦੋਂ ਦਿੱਤੀਆਂ, ਸਾਰੇ ਰਿਆਸਤ ਦੇ ਵਿੱਚ, ਸਾਰੇ ਸ਼ਹਿਰ 'ਚ ਰੌਲਾ ਪੈ ਗਿਆ, ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਫਕੀਰ ਦੀਆਂ ਗੱਲਾਂ ਚੱਲਣ। ਕਹਿੰਦੇ ਵੀ ਫਕੀਰ ਆ ਗਿਆ ਇੱਕ, ਤੜਕੇ ਦਾ ਆਪਣੀਆਂ ਵਾਰੀਆਂ ਹੀ ਵੰਡੀ ਜਾਂਦਾ ਓਏ, ਸਵੇਰ ਦਾ ਵਾਰੀਆਂ ਹੀ ਵੰਡੀ ਜਾਂਦਾ। ਕਹਿੰਦਾ ਜਦੋਂ ਨੇੜੇ ਜੇ ਆਉਂਦਾ, ਕਹਿੰਦਾ ਤੂੰ ਆ ਜਾ, ਮੈਂ ਫੇਰ ਆ ਜਾਊਂ। ਰਾਜੇ ਨੂੰ ਜਦੋਂ ਪਤਾ ਲੱਗਿਆ, ਉਹ ਕਹਿੰਦਾ ਯਾਰ ਖਜ਼ਾਨਾ ਮੈਂ ਵੰਡੀ ਜਾਂਦਾ ਤੇ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ, ਮੈਂ ਤਾਂ ਬੱਲੇ ਬੱਲੇ ਵਾਸਤੇ ਤਾਂ ਮੈਂ ਖਜ਼ਾਨਾ ਵੰਡਣ ਲੱਗਿਆ ਸੀ। ਜਦੋਂ ਫਿਰ ਪਿਛਲੇ ਜੇ ਪਹਿਰ ਫੇਰ ਵਾਰੀ ਆ ਗਈ ਉਹ ਫਕੀਰ ਦੀ, ਉਹਨੇ ਫੇਰ ਕਿਸੇ ਨੂੰ ਵਾਰੀ ਦੇਣੀ ਚਾਹੀ ਤਾਂ ਰਾਜੇ ਨੇ ਉਹਦੀ ਬਾਂਹ ਫੜ ਲਈ, ਕਹਿੰਦਾ ਫਕੀਰਾ ਗਲਤ ਕਰ ਰਿਹਾ ਤੂੰ। ਉਹ ਕਹਿੰਦਾ ਕੀ ਕਰ ਰਿਹਾ ਰਾਜਾ ਸਾਹਿਬ? ਕਹਿੰਦਾ ਮੈਂ ਸਵੇਰ ਦਾ ਦੇਖੀ ਜਾਂਦਾ, 15-20 ਵਾਰੀ ਹੋ ਗਿਆ ਹੁਣ ਤੱਕ ਇਹ, ਤੂੰ ਆਉਣਾ ਲਾਈਨ 'ਚ ਲੱਗਦਾ, ਜੋ ਤੇਰੀ ਵਾਰੀ ਆਉਂਦੇ ਕਿਸੇ ਹੋਰ ਨੂੰ ਦੇ ਕੇ ਆਪਣੀ ਵਾਰੀ ਫੇਰ ਲਾਈਨ 'ਚ ਲੱਗ ਜਾਂਦਾ, ਇਹ ਗਲਤ ਹੈ। ਤਾਂ ਫਕੀਰ ਕਹਿੰਦਾ ਰਾਜੇ ਨੂੰ, ਕਹਿੰਦਾ ਗਲਤ ਨਹੀਂ ਹੈਗਾ ਰਾਜਾ ਸਾਹਿਬ, ਆਪਣੇ ਦੋਨਾਂ 'ਚ ਕੋਈ ਫਰਕ ਹੈ ਨਹੀਂ। ਉਹ ਕਹਿੰਦਾ ਕਿਵੇਂ? ਕਹਿੰਦਾ ਜਿਹੜਾ ਜੋ ਕੁਝ ਤੇਰੇ ਕੋਲੇ ਹੈ ਉਹ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਹੈ ਉਹ ਮੈਂ ਵੰਡੀ ਜਾਂਦਾ। ਤੇਰੇ ਕੋਲੇ ਖਜ਼ਾਨਾ, ਮੇਰੇ ਕੋਲੇ ਵਾਰੀ ਹੈ। ਲੈ ਦੇਖਾਂਗੇ ਕੌਣ ਪਹਿਲਾਂ ਮੁੱਕੂਗਾ, ਲੈ ਦੇਖਾਂਗੇ ਕੌਣ ਪਹਿਲਾਂ। ਹੁਣ ਖਜ਼ਾਨਾ ਤਾਂ ਇੱਕ ਦਿਨ, ਦੋ ਦਿਨ, ਪੰਜ ਦਿਨ ਚ ਮੁੱਕ ਜੂ, ਵਾਰੀਆਂ ਦਾ ਕੀ ਹੈ, ਉਹ ਤਾਂ 2 ਮਹੀਨੇ ਦੇਈ ਜਾਊ ਵਾਰੀਆਂ ਤਾਂ।
ਉਹ ਰਾਜਾ ਪੈਰੀਂ ਪੈ ਗਿਆ, ਫਿਰ ਉਹਨੇ ਉਹਨੂੰ ਚੱਕਿਆ ਤਾਂ ਹਾਂ, ਰਾਜੇ ਨੂੰ ਕਹਿੰਦਾ, ਓਏ ਖਜ਼ਾਨਿਆਂ ਨਾਲ ਜਾਂ ਪੈਸਿਆਂ ਨਾਲ ਨਹੀਂ ਓਏ ਬਾਰੀਆਂ ਆਉਂਦੀਆਂ, ਓਏ ਬੱਲੇ ਬੱਲੇ ਜਿਹੜੀ ਹੁੰਦੀ ਆ ਆਪਦੀਆਂ ਵਾਰੀਆਂ ਦੇਣ ਨਾਲ ਆਉਂਦੀ ਐ, ਲੋਕਾਂ ਦੇ ਹੱਕ 'ਚ ਖੜਨ ਨਾਲ ਆਉਂਦੀ ਐ, ਲੋਕਾਂ ਨੂੰ ਆਪਦੀ ਥਾਂ ਤੇ ਖੜਾਉਣ ਨਾਲ ਵਾਰੀ ਜਿਹੜੀ ਬੱਲੇ ਬੱਲੇ ਹੁੰਦੀ ਐ। ਇਹ ਵਾਰੀਆਂ ਭਾਲਦੇ ਦੂਜੀਆਂ ਵੀ ਸਾਡੀ ਆਊਗੀ। ਸੋ ਵੀਰੋ, ਆਹ ਅੱਜ ਦਾ ਥੋੜਾ ਜਿਹੜਾ ਇਕੱਠ ਹੈ, ਇਹ ਪਿਆਰ ਹੈ ਅਸਲ 'ਚ, ਜਿਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ। ਸਵੇਰ ਦੇ ਚੱਲੇ ਹੋਵੋਗੇ, ਕਿੰਨੇ ਦਿਨਾਂ ਦਾ ਪ੍ਰੋਗਰਾਮ ਬਣਾਉਂਦੇ ਹੋਵੋਗੇ, ਦੋ ਤਿੰਨ ਦਿਨ ਪਹਿਲਾਂ ਕੰਮ ਕਰਕੇ ਘਰ ਦੇ ਵੀ ਉੱਥੇ ਜਾਣਾ ਮੁਕਤਸਰ, ਨਾਲੇ ਮੱਥਾ ਟੇਕਾਂਗੇ, ਨਾਲੇ ਗੁਰੂਆਂ ਦਾ ਆਸ਼ੀਰਵਾਦ ਲਵਾਂਗੇ, ਨਾਲੇ ਜਾ ਕੇ ਆਵਾਂਗੇ ਭਾਈ, ਰੈਲੀ 'ਚ ਵੀ ਜਾਵਾਂਗੇ। ਕਈ ਦਿਨਾਂ ਦਾ ਪ੍ਰੋਗਰਾਮ ਬਣਾਇਆ ਹੋਣਾ। ਇਹ ਇੰਨਾ ਟਾਈਮ ਕਿੱਥੇ ਅੱਜ ਕੱਲ ਕਿਸੇ ਕੋਲੇ ਆਪਦੇ ਘਰਦਿਆਂ ਵਾਸਤੇ ਸੋਚਣ ਵਾਸਤੇ ਟਾਈਮ ਹੈ ਨਹੀਂ। ਸੋ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਹੈ ਵੀਰੋ, ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਔਰ ਤੁਸੀਂ ਉਹ ਬੰਦੇ ਹੋ ਜਿਹੜੇ ਦੇਸ਼ ਭਗਤ ਬੰਦੇ ਹੋ, ਜਿਹੜੇ ਆਪਣੇ ਪਰਿਵਾਰ ਨੂੰ, ਆਪਣੇ ਪੰਜਾਬ ਨੂੰ ਪਿਆਰ ਕਰਨ ਵਾਲੇ ਬੰਦੇ ਹੋ ਕਿ ਯਾਰ ਆਪਣਾ ਪਿੰਡ ਕਿਵੇਂ ਤਰੱਕੀ ਕਰੂਗਾ, ਆਪਣਾ ਇਲਾਕਾ ਕਿਵੇਂ ਤਰੱਕੀ ਕਰੂਗਾ, ਆਪਣਾ ਪੰਜਾਬ ਕਿਵੇਂ ਤਰੱਕੀ ਕਰੂਗਾ। ਸੋ ਇਸ ਕਰਕੇ ਅੱਜ ਇਸ ਇੰਨਾ ਠਾਠਾਂ ਮਾਰਦਾ ਇਕੱਠ ਦੇਖ ਕੇ ਖੁਸ਼ੀ ਹੈ। ਨਹੀਂ ਤਾਂ ਅੱਜ ਰੈਲੀਆਂ ਹੋਰ ਪਾਰਟੀਆਂ ਦੀਆਂ ਵੀ ਨੇ, ਚਲੋ ਕਾਂਗਰਸ ਵਾਲੇ ਤਾਂ ਹੁੰਦੀ ਨਹੀਂ, ਉਹਨਾਂ ਤਾਂ ਆਪਸ ਦੇ ਵਿੱਚ ਹਜੇ ਗੱਲ ਨਹੀਂ ਬਣ ਰਹੀ। ਸੁਖਬੀਰ ਬਾਦਲ ਕੇ ਵਾਲੇ ਨਿਬੜ ਗਏ ਹੋਣਗੇ, ਉਹ ਤਾਂ ਆਪ ਹੀ ਕਹਿਤਾ ਸੀ ਉਹਨੇ, ਕਹਿੰਦਾ ਵੀ ਬੋਲਣ ਵਾਲੇ ਤਾਂ ਆਪਣੇ ਸਾਰੇ ਚਲੇ ਗਏ, ਮੈਂ ਤਾਂ ਇਕੱਲਾ ਹੀ ਆ, ਪਤਾ ਛੇਤੀ ਹੋਈ ਨਿਬੇੜ ਲਾਂਗੇ। 12:30, 1 ਵਜੇ ਤੱਕ ਕਹਿੰਦਾ ਨਿਬੜ ਜੂ ਕੰਮ, ਉਹ ਤੱਕ ਚਲੇ ਗਏ ਹੋਣੇ ਘਰੇ। ਔਰ ਅੱਧਿਆਂ ਤੋਂ ਵੱਧ ਸ਼ਰਤ ਲਾ ਲਓ, ਅੱਧਿਆਂ ਤੋਂ ਵੱਧ ਸੁਖਬੀਰ ਬਾਦਲ ਵਾਲੀਆਂ ਬੱਸਾਂ ਜਿਹੜੇ ਆਏ ਨੇ ਇੱਥੇ ਬੈਠੇ ਨੇ। ਆ ਜਿਹੜੇ ਤਾੜੀਆਂ ਮਾਰਦੇ ਨੇ ਉਹੀ ਨੇ ਇਹ। ਮੈਂ ਜਾਣਦਾ, ਮੈਂ ਸਭ ਜਾਣਦਾ ਇਹਨਾਂ ਨੂੰ। ਬਸ ਠੀਕ ਆ, ਬਸ ਠੀਕ ਆ, ਮੈਂ ਸਮਝ ਗਿਆ, ਮੈਂ ਠੀਕ ਆ, ਬਸ ਖੜੇ ਹੋਣ ਦੀ ਲੋੜ ਨਹੀਂ, ਬਸ ਸਮਝ ਗਿਆ ਮੈਂ। ਉਹ ਪਿੱਟੀ ਗਿਆ ਉਹ ਪਿਛਲੇ 20 ਦਿਨ ਤੋਂ, ਓਏ ਬੱਸ ਵਾਲੇ ਇੱਧਰ ਹੀ ਆ ਜਾਓ, ਓਏ ਉੱਧਰ ਉੱਧਰ ਨਾ ਲੰਘ ਜਾਓ ਓਏ। ਉਹ ਮੈਂ ਕਿਹਾ ਜਿੰਨਾ ਮਰਜ਼ੀ ਕਹਿ ਲਾ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ, ਪਾਣੀ ਤਾਂ ਉੱਧਰ ਹੀ ਜਾਂਦਾ ਜਿੱਧਰ ਨੂੰ ਜਾਣਾ ਪੈ ਜੇ ਬਸ। ਸੋ ਇਹ ਐਂ ਧੱਕੇ ਨਹੀਂ ਚੱਲਦੇ ਹੁੰਦੇ ਜੀ, ਇਹ ਐਂ ਦਰਿਆਵਾਂ ਨੂੰ ਨੱਕਿਆਂ ਨਾਲ ਮੋੜਿਆ ਨਹੀਂ ਜਾ ਸਕਦਾ। ਇਹ ਤੁਹਾਡੇ ਪਿਆਰ ਦਾ ਦਰਿਆ ਹੈ ਜੀ, ਜਿਹਦੇ ਕਰਕੇ ਅਸੀਂ ਤੁਰੇ ਫਿਰਦੇ ਹਾਂ। ਬੜੇ ਇਲਜ਼ਾਮ ਲਾਉਂਦੇ ਆ ਜੀ, ਬੜਾ ਕੁਝ ਕੱਢ ਕੇ ਲਿਆਉਂਦੇ ਆ ਜੀ, ਵੀ ਕੋਈ ਮਿਲ ਜੇ ਕੋਈ ਇਹੋ ਜਿਹੀ ਚੀਜ਼ ਵੀ ਭਗਵੰਤ ਮਾਨ ਨੂੰ ਬਦਨਾਮ ਕਰ ਦਈਏ। ਜਦੋਂ ਅਸੀਂ ਕੀਤਾ ਹੀ ਨਹੀਂ ਕੁਝ ਗਲਤ ਜੀ। ਜੇ ਪੈਸੇ ਕਮਾਉਣੇ ਹੁੰਦੇ ਜੀ, ਕਲਾਕਾਰੀ ਚੋਂ ਕਮਾ ਲੈਂਦੇ, ਬੜੇ ਵਧੀਆ ਕਲਾਕਾਰੀ ਚੋਂ ਬਣਦੇ। ਸਾਰੇ ਨਾਲ ਦੇ ਮੇਰੇ ਜਿਹੜੇ ਮੇਰੀ ਟੀਮ 'ਚ ਕੰਮ ਕਰਦੇ, ਸਾਰੇ ਬੜੇ ਵਧੀਆ ਕਲਾਕਾਰ ਨੇ ਜੀ, ਅੱਜ ਵੀ ਫਿਲਮਾਂ 'ਚ ਆਉਂਦੇ ਆ, ਮੈਂ ਵੀ ਆਈ ਜਾਂਦਾ। ਬੰਬੇ ਦਿੱਲੀਆਂ ਤੋਂ, ਟੀਵੀਆਂ ਤੋਂ ਪੈਸੇ ਕਮਾ ਲੈਂਦੇ। ਪੈਸਿਆਂ ਵਾਲਾ ਤਾਂ ਕੰਮ ਹੈ ਹੀ ਨਹੀਂ, ਉਹ ਤਾਂ ਕਾਟਾ ਮਾਰਿਆ ਹੋਇਆ ਜੀ। ਹਾਂ, ਇੱਕ ਗੱਲੋਂ ਹੈਗੇ ਆ ਕਿ ਪੰਜਾਬ ਦੇ ਹੱਕ 'ਚ ਖੜਨ ਦਾ ਜੋ ਚਾਅ ਹੈ, ਜੋ ਪੰਜਾਬ ਦੇ ਹੱਕ 'ਚ ਖੜ ਕੇ ਫਿਰ ਸਕੂਨ ਮਿਲਦਾ ਹੈ, ਉਹਦਾ ਕੋਈ ਮੁੱਲ ਨਹੀਂ ਕਿਤੇ। ਇਸੇ ਕਰਕੇ ਬਸ ਇਹਨਾਂ ਨੂੰ ਇਹ ਵੀ ਇਹ ਕੌਣ ਆ ਗਏ ਯਾਰ, ਇਹ ਤਾਂ ਲੋਕਾਂ ਨੂੰ ਸਾਰਾ ਕੁਝ ਦੱਸੀ ਜਾਂਦੇ ਆ ਵੀ ਐਂ ਹੁੰਦਾ ਹੁੰਦਾ, ਐਂ ਹੁੰਦਾ ਹੁੰਦਾ। ਆਹ ਜਿਹੜੀਆਂ ਕਣਕਾਂ ਇਹ ਵੀ ਬਾਦਲ ਸਾਹਿਬ ਲੈ ਕੇ ਆਏ ਆ, ਆਹ ਇੱਧਰ ਜਿਹੜੀ ਸਰੋਂ ਹੈ ਇਹ ਵੀ ਬਾਦਲ ਸਾਹਿਬ ਲੈ ਕੇ ਆਏ ਆ, ਆਹ ਜਿਹੜੀ ਸੜਕ ਤੇ ਤੁਰੇ ਜਾਂਦੇ ਆ ਇਹ ਵੀ ਬਾਦਲ ਸਾਹਿਬ ਦੀ ਹੈ, ਉਹ ਸਾਹਮਣੇ ਜਿਹੜੀ ਪੁਲੀ ਆ ਗਈ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ, ਇੱਧਰ ਮੰਡੀ ਦੇਖੀ, ਮੰਡੀ ਬਾਦਲ ਸਾਹਿਬ ਨੇ ਬਣਾਈ ਹੈ। ਮੈਂ ਕਿਹਾ ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦੇ ਹੋ ਤਾਂ ਸੌਂ ਜਾਂਦੇ ਹੋ, ਤੇ ਉਹ ਵੀ ਤਾਂ ਬਾਦਲ ਸਾਹਿਬ ਨੇ ਕਰਾਇਆ ਸੀ ਗੁਰੂ ਸਾਹਿਬ ਦੀ ਬੇਅਦਬੀ ਵਾਲਾ ਜਿਹੜਾ ਕੰਮ ਸੀਗਾ। ਉਦੋਂ ਕਿੱਥੇ ਗਏ ਹੁੰਦੇ ਹੋ? ਦੇਖਿਆ ਨਹੀਂ ਕਦੇ ਬਰਗਾੜੀ ਬਹਿਬਲ ਕਲਾਂ ਵਿੱਚ ਦੀ ਲੰਘਦੇ ਹੋ ਜਿੱਥੇ ਗੋਲੀਆਂ ਚਲਾਈਆਂ ਸੀ? ਉਦੋਂ ਹੋਮ ਮਿਨਿਸਟਰ ਕੌਣ ਸੀ? ਉਦੋਂ ਮੁੱਖ ਮੰਤਰੀ ਕੌਣ ਸੀ? ਇਹੀ ਦੋਨੇ ਸੀ ਪਿਓ ਪੁੱਤ। ਉਹ ਨਹੀਂ ਦੇਖਿਆ ਕਦੇ, ਉਹ ਨਹੀਂ ਦੇਖਿਆ ਕਦੇ। ਧਰਮ ਨੂੰ ਵੀ ਏਦਾਂ ਵਰਤਦੇ ਰਹੇ ਆ, ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ। ਹੁਣ ਇਹਨੂੰ ਮਾਫ ਕਰ ਦੋ, ਇਹਦੀ ਹੁਣ ਮਾਫੀ ਕੈਂਸਲ ਕਰ ਦੋ, ਹੁਣ ਆਹ ਹੋਊਗਾ, ਹੁਣ ਉਹ ਹੋਊਗਾ, ਜੇਬਾਂ ਚੋਂ ਨਿਕਲਦੇ ਆ ਵੱਡੇ ਵੱਡੇ ਅਹੁਦੇਦਾਰ। ਮਤਲਬ ਦੁੱਖ ਹੁੰਦਾ ਵੀ ਯਾਰ ਤੁਸੀਂ ਦੇਣਾ ਦਿਓਗੇ ਕਿੱਥੇ ਹੋਏ? ਮੈਨੂੰ ਲੱਗਦਾ ਪ੍ਰਮਾਤਮਾ ਨੂੰ ਵੀ ਨਰਕ ਤੋਂ ਵੀ ਗਾਹਾਂ ਵਾਲੀ ਚੀਜ਼ ਬਣਾਉਣੀ ਪਊ, ਜਿੰਨੇ ਪਾਪ ਇਹਨਾਂ ਨੇ ਕੀਤੇ ਨੇ, ਵੀ ਨਰਕ ਤੋਂ ਵੀ ਤਹਾਂ ਵਾਲੀ ਕੋਈ ਚੀਜ਼ ਬਣਾਈਏ, ਇਹਨਾਂ ਨੂੰ ਉੱਥੇ ਸਿੱਟੀਏ, ਤੇਲ ਵਾਲੇ ਕੜਾਹਿਆਂ 'ਚ ਤਲਣੇ ਪੈਣੇ ਆ ਇਹ, ਜਿੰਨਾ ਇਹਨਾਂ ਨੇ ਸੱਤਿਆਨਾਸ਼ ਕੀਤਾ ਲੋਕਾਂ ਦੀਆਂ ਭਾਵਨਾਵਾਂ ਦਾ। ਸਮਝਦੇ ਕਿਸੇ ਨੂੰ ਕੁਛ ਨਹੀਂ, ਅਸੀਂ ਹੋਈ ਹਾਂ ਬਸ, ਇੱਧਰ ਵੀ ਅਸੀਂ ਹਾਂ, ਉੱਧਰ ਵੀ ਅਸੀਂ ਹਾਂ, ਬਸ ਅਸੀਂ ਹਾਂ, ਅਸੀਂ ਹੁੰਨੇ ਹਾਂ। ਸੋ ਇਸ ਕਰਕੇ ਐ ਨਹੀਂ ਚੱਲਦਾ ਹੁੰਦਾ, ਹਰ ਰੋਜ਼ ਨਹੀਂ ਚੱਲਦਾ ਹੁੰਦਾ, ਕਾਠ ਦੀ ਹਾਂਡੀ ਰੋਜ਼ ਰੋਜ਼ ਨਹੀਂ ਚੜ੍ਹਦੀ। ਆਹ ਜਿਹੜਾ ਤੁਹਾਡਾ ਪਿਆਰ ਹੈ ਇਹਦੇ, ਅੱਛਾ ਤੁਸੀਂ ਇਹ ਦੇਖ ਲਓ ਵੀ ਕਿੰਨਾ ਕੁ ਗੁਰੂ ਸਾਹਿਬ ਨੂੰ ਪਿਆਰ ਕਰਦੇ ਆ, ਕਿੰਨਾ ਕੁ ਇਹਨਾਂ ਨੂੰ ਸ਼ਹਾਦਤਾਂ ਦਾ ਸਨਮਾਨ ਹੈ ਕਿ ਉਹ ਪਿਛਲੇ 10 ਦਿਨ ਤੋਂ ਮਾਘੀ ਦੀਆਂ ਰੈਲੀਆਂ ਕਰਕੇ ਸੁਖਬੀਰ ਬਾਦਲ ਕਹਿ ਰਿਹਾ ਯਾਰ ਬੱਸਾਂ ਭੇਜਾਂਗੇ, ਸਿੱਧੇ ਰੈਲੀ 'ਚ ਆ ਜਾਓ, ਮੱਥਾ ਮੁੱਥਾ ਟੇਕਣ ਨਾ ਚਲੇ ਜਾਓ। ਯਾਰ ਮੱਥਾ ਮੁੱਥਾ ਟੇਕਣਾ ਹੀ ਕਹਿੰਦਾ ਯਾਰ, ਮੈਂ ਇਹ ਕਹਿਣਾ ਵੀ ਪਹਿਲਾਂ ਆਇਓ, ਘੰਟਾ ਪਹਿਲਾਂ ਆ ਜਾਇਓ, ਇਸ਼ਨਾਨ ਕਰਕੇ ਮੱਥਾ ਟੇਕ ਕੇ ਫੇਰ ਰੈਲੀ 'ਚ ਆ ਜਾਇਓ। ਇਹ ਕਹਿੰਦਾ ਰੈਲੀ 'ਚ ਆ ਜਾਓ, ਇੱਧਰ ਨੂੰ ਇੱਧਰ ਉੱਧਰ ਨਾ ਚਲੇ ਜਾਇਆ ਕਰੋ। ਇਹ ਮੱਥਾ ਟੇਕਣ ਨੂੰ, 40 ਮੁਕਤਿਆਂ ਦੀ ਧਰਤੀ ਨੂੰ ਮੱਥਾ ਟੇਕਣ ਨੂੰ ਇੱਧਰ ਉੱਧਰ ਹੀ ਕਹਿੰਦੇ ਆ, ਇੱਧਰ ਉੱਧਰ। ਜਿਵੇਂ ਉਹ ਇੱਕ ਇਹਨਾਂ ਦਾ ਸੀਗਾ ਕਿਹੜਾ, ਮੈਂ ਤਾਂ ਨਾਂ ਹੀ ਉਹਦਾ ਲੈਣਾ ਵੈਸੇ ਠੀਕ ਨਹੀਂ ਹੈਗਾ, ਉਹ ਉਹਨੂੰ ਮਾਫ ਦੋ ਤਿੰਨ ਵਾਰੀ ਮਾਫ ਕਰਤਾ, ਦੋ ਤਿੰਨ ਵਾਰੀ ਕੱਢਤਾ, ਉਹ ਬਲਟੋਆ। ਉਹਨੂੰ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ 328 ਸਰੂਪ ਚੋਰੀ ਹੋਏ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕਹਿੰਦਾ ਛੱਡੋ ਯਾਰ, ਕੋਈ ਚੱਜ ਦੀ ਗੱਲ ਕਰੋ। ਗੁਰੂ ਗ੍ਰੰਥ ਸਾਹਿਬ ਦੀ ਗੱਲ ਇਹਨਾਂ ਵਾਸਤੇ ਚੱਜ ਦੀ ਗੱਲ ਨਹੀਂ ਹੈਗੀ। ਦੇਖੋ ਕਮਾਲ ਹੈ, ਕਮਾਲ। ਕੋਈ ਗੱਲ ਨਹੀਂ, ਦੇਖਦਾ ਪਰਮਾਤਮਾ, ਨਾ ਘਸੁੰਨ ਮਾਰਦਾ ਹੈ, ਨਾ ਲੱਤ ਮਾਰਦਾ ਹੈ, ਰੱਬ ਜਦੋਂ ਮਾਰਦਾ ਹੈ ਮੱਤ ਮਾਰਦਾ ਹੈ। ਮੇਰੇ ਵੀਰੋ, ਮੈਨੂੰ ਆਹ ਭਾਸ਼ਣ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਕੋਲੇ ਇੱਕ ਮੈਸੇਜ ਆਇਆ, ਜੋ ਸਾਡੀ ਡਿਊਟੀ ਪ੍ਰਮਾਤਮਾ ਨੇ ਸਾਡੀ ਬਖਸ਼ੀ ਹੈ ਸਾਨੂੰ, ਉਹ ਨਿਭਾਉਣ ਲੱਗੇ ਹੋਏ ਆ। ਵੀਰੋ, ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ SIT ਬਣਾਈ ਹੈ ਗੁਰੂ ਸਾਹਿਬ ਦੀ, ਜਿਹੜੇ ਸਰੂਪ ਮਿਲ ਹੀ ਨਹੀਂ ਰਹੇ, ਪਤਾ ਹੀ ਨਹੀਂ ਕਿ ਕਿੱਧਰ ਗਏ, ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ, ਲਾਪਤਾ ਨੇ, ਚੋਰੀ ਹੋ ਗਏ ਜਾਂ ਕਿੱਥੇ ਨੇ। ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ 169 ਸਰੂਪ ਲੱਭੇ ਨੇ, ਜਿਹਦੇ ਚੋਂ 149 ਸਰੂਪ ਜਿਹੜੇ ਨੇ, 139 ਸਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਕੋਈ ਕਾਗਜ਼ ਨਹੀਂ, ਕੁਝ ਨਹੀਂ ਹੈਗਾ। ਸਿਰਫ 30 ਸਰੂਪ ਨੇ ਇਹੋ ਜਿਹੇ ਜਿਹੜੇ ਹੈਗੇ, ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ, ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ, ਉੱਥੋਂ ਉਹ ਉੱਥੇ ਲੈ ਆਏ। ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ 30 ਸਰੂਪ ਨੇ। 139 ਸਰੂਪ ਇਹੋ ਜਿਹੇ ਨੇ ਗੁਰੂ ਸਾਹਿਬ ਦੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਨਾ ਸ਼੍ਰੋਮਣੀ ਕਮੇਟੀ ਕੋਲੇ, ਨਾ ਉਹ ਪ੍ਰਬੰਧਕਾਂ ਕੋਲੇ। 139। ਅਸੀਂ ਉਹਨਾਂ ਨੂੰ, ਮੈਂ ਇਹੋ ਜਿਹੀ ਗੱਲ ਕਰਦਾ ਇਹ ਤੋਂ ਬਾਅਦ ਵੀ ਮਾਣ ਮਰਿਆਦਾ ਸਹਿਤ ਜਿੱਥੇ ਅਕਾਲ ਤਖਤ ਸਾਹਿਬ ਕਹੂਗਾ, ਜਿੱਥੇ ਪ੍ਰਬੰਧਕ ਕਹਿਣਗੇ ਸ਼੍ਰੋਮਣੀ ਕਮੇਟੀ ਦੇ, ਅਸੀਂ ਉੱਥੇ ਉਹਨਾਂ ਨੂੰ ਮਾਣ ਮਰਿਆਦਾ ਸਹਿਤ ਅਸੀਂ, ਸਾਡਾ ਜਿਹੜਾ ਕੰਮ ਸੀਗਾ ਵੀ ਉਹਨਾਂ ਸਰੂਪਾਂ ਨੂੰ ਲੱਭ ਕੇ ਅਸੀਂ ਉਹਨਾਂ ਨੂੰ ਅਣਅਧਿਕਾਰਤ ਜਿਹੜੇ ਸਰੂਪ ਨੇ ਗੁਰੂ ਸਾਹਿਬ ਦੇ, ਉਹਨਾਂ ਨੂੰ ਉੱਥੇ ਅਸੀਂ ਦੇ ਆਵਾਂਗੇ। ਅਸੀਂ ਕੋਈ ਇਹਦੇ 'ਚ ਪ੍ਰਾਪਤੀ ਨਹੀਂ ਮੰਨਦੇ ਇਹਨੂੰ ਅਸੀਂ ਵੀ ਸਾਡੀ ਸਰਕਾਰ ਵੀ ਪ੍ਰਾਪਤੀ ਹੈ ਜੋ, ਅਸੀਂ ਤਾਂ ਸਾਡਾ ਡਿਊਟੀ ਹੈ। 139 ਸਰੂਪਾਂ ਦੀ ਜਿਹੜੀ ਅੱਜ ਸਾਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਵੀ ਅਣਅਧਿਕਾਰਤ ਨੇ, ਵੀ ਉਹਨਾਂ ਦਾ ਕੋਈ ਪਤਾ ਨਹੀਂ, ਉਹ ਜਵਾਬ ਵੀ ਨਹੀਂ ਦੇ ਸਕੇ ਉਹਦਾ ਵੀ ਉਹ ਕਿੱਥੋਂ ਲਿਆਂਦੇ ਨੇ। ਕਹਿੰਦੇ ਜੀ ਇੱਧਰੋਂ ਉੱਧਰੋਂ ਹੀ ਲਿਆਂਦੇ ਨੇ। ਇੱਧਰੋਂ ਉੱਧਰੋਂ ਮਤਲਬ ਐ ਕਿਵੇਂ ਮਿਲ ਜਾਣਗੇ ਜੀ, ਜਦੋਂ ਸਾਰੀ ਜ਼ਿੰਮੇਵਾਰੀ ਛਪਾਈ ਦੀ ਜਿਹੜੀ ਹੈ ਉਹ SGPC ਦੀ ਹੈ। ਮੈਂ ਕੋਈ ਫੇਰ ਕਹਿਣਾ, ਮੈਂ ਕੋਈ ਇਹਨੂੰ ਪ੍ਰਾਪਤੀ ਨਹੀਂ ਮੰਨਦਾ ਵੀ ਇਹ ਬਹੁਤ ਅਚੀਵਮੈਂਟ ਕਰ ਲਈ। ਬਸ ਇਹ ਹੈ ਵੀ ਜੋ ਸੇਵਾ ਗੁਰੂ ਨੇ ਲਾਈ ਹੈ ਉਹ ਨਿਭਾਵਾਂਗੇ। ਆਹ ਦੇਖ ਲਓ ਇਹਨਾਂ ਦਾ ਹਾਲ। ਹਾਂ, ਹਜੇ ਕਹਿੰਦੇ ਸਾਡੇ ਕੋਲ ਤਾਂ ਪਤਾ ਹੀ ਕੱਖ ਨਹੀਂ ਗੱਲ। ਸੋ ਸਾਡਾ ਜੇ ਗੁਰੂ, ਜੇ ਸਾਡੇ ਆਪਦੇ ਘਰੇ ਸਾਡਾ ਬਾਪ ਸੇਫ ਨਹੀਂ ਹੈਗਾ, ਉਹ ਕਿਤੇ ਕੋਈ ਕਿਤੇ ਲਈ ਫਿਰਦਾ, ਕੋਈ ਕਿਤੇ ਰੁਲਦਾ ਫਿਰਦਾ ਸਾਡਾ ਗੁਰੂ, ਤੇ ਫਿਰ ਹੋਰ ਕਿੱਥੋਂ ਦੀ ਉਮੀਦ ਕਰਾਂਗੇ ਫਿਰ ਅਸੀਂ? ਸ਼ਾਮ ਤੱਕ ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ, ਮੀਡੀਆ ਵਾਲਿਆਂ ਨੂੰ ਵੀ ਮਿਲ ਜੂਗੀ ਡਿਟੇਲ ਕਿ ਕੀ ਹੋਇਆ। ਬੰਗਾਂ ਦੇ ਨੇੜੇ ਦੀ ਕੋਈ ਖਬਰ ਹੈ, ਕਿਸੇ ਡੇਰੇ ਦੀ ਖਬਰ ਹੈ। ਸੋ ਵੀਰੋ, ਅਸੀਂ ਤਾਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਹਾਂਗੇ ਔਰ ਹਮੇਸ਼ਾ ਗੁਰੂ ਤੋਂ ਡਰਨ ਵਾਲੇ ਆ। ਦੂਰੋਂ ਵੀ ਨਿਸ਼ਾਨ ਸਾਹਿਬ ਨਜ਼ਰ ਆ ਜੇ ਤਾਂ ਵੀ ਗੱਡੀ 'ਚ ਬੈਠੇ ਮੱਥਾ ਟੇਕਣ ਵਾਲੇ ਬੰਦੇ ਆ। ਕਿਸੇ ਦਾ ਹੱਕ ਨਹੀਂ ਮਾਰਦੇ, ਬਸ ਇੰਨਾ ਕਹਿ ਕਿਸੇ ਦਾ ਹੱਕ ਖੋਹਦੇ ਵੀ ਨਹੀਂ। ਇਹੀ ਚਾਹੁੰਦੇ ਆ ਕਿ ਭਾਈ ਸਾਰੇ ਲੋਕ ਵਸਦੇ ਰਹਿਣ, ਹੱਸਦੇ ਰਹਿਣ, ਸਾਡਾ ਪੰਜਾਬ ਤਰੱਕੀਆਂ ਕਰੇ, ਸਾਡਾ ਪੰਜਾਬ ਦੇ ਨੌਜਵਾਨ, ਸਾਡੇ ਪੰਜਾਬ ਦੇ ਜਿਹੜੇ ਮੁੰਡੇ ਕੁੜੀਆਂ ਤਰੱਕੀਆਂ ਕਰਨ, ਪੜ੍ਹ ਲਿਖ ਕੇ ਵੱਡੇ ਵੱਡੇ ਅਹੁਦਿਆਂ ਤੇ ਜਾਣ, ਸਾਡੇ ਪੰਜਾਬ ਦੇ ਜਿਹੜੇ ਬਜ਼ੁਰਗ ਨੇ ਉਹ ਤੰਦਰੁਸਤ ਰਹਿਣ, ਉਹਨਾਂ ਦੀ ਦਵਾਈ ਦਾ ਪ੍ਰਬੰਧ ਕਰੀਏ ਜੇ ਬਿਮਾਰ ਹੋ ਜਾਣ, ਤੇ ਨਾਲ ਪੰਜਾਬ ਜਿੱਥੇ ਵੀ ਜਾਵੇ ਪੰਜਾਬੀ ਤਾਂ ਉਹ ਪੰਜਾਬ ਦਾ ਨਾਮ ਬੜੇ ਮਾਣ ਨਾਲ, ਸ਼ਾਨ ਨਾਲ ਲਵੇ ਕਿ ਅਸੀਂ ਪੰਜਾਬ ਦੇ ਵਾਸੀ ਹਾਂ। ਫਿਰ 40 ਮੁਕਤਿਆਂ ਦੀ ਧਰਤੀ ਤੋਂ ਮੁਕਤਸਰ ਸਾਹਿਬ ਤੱਕ ਦਾ ਸਫ਼ਰ ਕਰਦਾ ਹੈ।
ਬੜੀਆਂ ਕੁਰਬਾਨੀਆਂ ਇਸ ਧਰਤੀ ਤੋਂ ਹੋਈਆਂ। ਭਾਈ ਮਹਾ ਸਿੰਘ ਜੀ ਦੀ ਅਗਵਾਈ 'ਚ ਇੱਥੇ ਸ਼ਹੀਦੀਆਂ ਹੋਈਆਂ। ਗੁਰੂ ਸਾਹਿਬ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਕੱਢ ਕੇ ਬੇਦਾਵਾ ਪਾੜਿਆ। ਟੁੱਟੀ ਗੰਢੀ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਇਆ ਸੀ। ਬੜਾ ਦੁਨੀਆ ਦਾ ਨਤਮਸਤਕ ਕਰਨ ਦਾ ਸੈਲਾਬ, ਦੁਨੀਆ ਸਜਦਾ ਕਰਨ ਲਈ ਲਾਈਨਾਂ 'ਚ ਲੱਗੀ ਖੜੀ ਹੈ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਬਚ ਜਾਂਦੀਆਂ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਭੁੱਲ ਜਾਂਦੀਆਂ, ਆਪਣੀਆਂ ਕੁਰਬਾਨੀਆਂ ਨੂੰ, ਆਪਣੇ ਪੁਰਖਿਆਂ ਦੀਆਂ ਕੁਰਬਾਨੀਆਂ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਖਤਮ ਹੋ ਜਾਂਦੀਆਂ। ਸੋ ਅੱਜ ਤੁਸੀਂ ਇੱਥੇ ਇਸ ਜਨਸਭਾ ਦੇ ਵਿੱਚ ਆਏ ਹੋ, ਕੁਝ ਰਾਜਨੀਤਿਕ, ਕੁਝ ਪੰਜਾਬ ਦੇ, ਕੁਝ ਤੁਹਾਡੇ ਪਰਿਵਾਰਾਂ ਦੇ ਭਵਿੱਖ ਦੀਆਂ ਗੱਲਾਂ ਸੁਣਨ ਤੇ ਨਾਲ ਨਾਲ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ। ਵੀਰੋ, ਅੱਜ ਇਹ ਧਰਤੀ ਜਿਹੜੀ ਹੈ, ਇਹ ਇਸ ਗੱਲੋਂ ਖੁਸ਼ਕਿਸਮਤ ਹੈ ਕਿ ਇਸ ਧਰਤੀ ਦੇ ਪੁੱਤਰਾਂ ਨੂੰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੇ ਆਪਣੇ ਹਿਰਦਿਆਂ 'ਚ ਵਸਾਇਆ ਹੋਇਆ, ਯਾਦ ਰੱਖਿਆ ਹੋਇਆ ਉਹਨਾਂ ਕੁਰਬਾਨੀਆਂ ਨੂੰ। ਇਹੀ ਆਪਣੀ ਕੌਮ ਦੀ ਖਾਸੀਅਤ ਹੈ। ਜਗ੍ਹਾ ਜਗ੍ਹਾ ਲੰਗਰ ਲੱਗੇ ਨੇ, ਜਗ੍ਹਾ ਜਗ੍ਹਾ ਤੇ ਜੋ ਜਿਹਦਾ ਸਰਦਾ ਹੈ, ਜਿਵੇਂ ਸਰਦਾ ਹੈ, ਉਹਨੇ ਆਪਣਾ ਆਪ ਨਿਛਾਵਰ ਕਰ ਰੱਖਿਆ ਹੈ। ਲੋਕਲ ਦੁਕਾਨਦਾਰ ਉਹ ਦੁਕਾਨਾਂ ਖੋਲੀ ਬੈਠੇ ਆ, ਜੋ ਉਹਨਾਂ ਕੋਲੇ ਹੈਗਾ ਭਾਈ ਲੈ ਜਾਓ। ਕਿਸੇ ਨੇ ਗੱਡੀਆਂ ਮੁਫਤ ਲਾਈਆਂ ਹੋਣਗੀਆਂ, ਕਿਸੇ ਨੇ ਕੋਈ ਸੇਵਾ, ਕਿਸੇ ਨੇ ਲੰਗਰ ਦੀ ਸੇਵਾ, ਕਿਸੇ ਨੇ ਜੋੜਿਆਂ ਦੀ ਸੇਵਾ, ਕਿਸੇ ਨੇ ਕੋਈ ਸੇਵਾ ਸੰਭਾਲੀ ਹੋਈ ਹੈ। ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਗੁਰੂਆਂ ਤੋਂ, ਇਹਨਾਂ ਸ਼ਹੀਦਾਂ ਤੋਂ ਹੀ ਆਪਾਂ ਆਸ਼ੀਰਵਾਦ ਲੈਣਾ ਹੈ।